ਕਾਲੂ, ਮੇਰਾ ਭਰਾ ਮਾਰਤਾ ਰੱਬਾ, ਮੇਰਾ ਭਰਾ ਮਾਰਤਾ ਉਹਨਾਂ ਨੇ, ਮੇਰਾ ਭਰਾ ਮਾਰਤਾ।
ਉਸ ਏਰੀਏ ਦੇ ਲੋਕ ਖੜੇ ਨੇ, ਉਹ ਕਹਿੰਦੇ 4-5 ਮਹੀਨੇ ਤੋਂ ਅਸੀਂ ਪਹਿਲੋਂ ਕਹਿ ਰਹੇ ਹਾਂ ਵੀ ਇਹ ਜਿਹੜੇ ਤਾਰਾਂ ਨੇ ਇਹ ਹਟਵਾ ਦੇਣੀਆਂ ਚਾਹੀਦੀਆਂ ਨੇ, ਪਰ ਸਰਕਾਰ ਦਾ ਧਿਆਨ ਹੀ ਨਹੀਂ। ਔਰ ਅੱਜ ਨਾ ਧਿਆਨ ਕਰਕੇ ਅੱਜ ਦੇਖੋ ਕਿੱਡਾ ਵਾਕਿਆ ਹੋ ਗਿਆ ਕਿ ਜਿਹੜੇ ਚਾਰ ਲੋਕ ਸੇਵਾ ਕਰ ਰਹੇ ਸੀ, ਉਹਨਾਂ ਨੂੰ ਕਰੰਟ ਪਿਆ। ਇੱਕ ਹਾਈ ਟੈਂਸ਼ਨ ਤਾਰਾਂ ਨੇ ਔਰ ਇੰਨੀ ਹਾਈ ਟੈਂਸ਼ਨ ਤਾਰਾਂ ਦੇ ਵਿੱਚ ਤੁਹਾਨੂੰ ਪਤਾ ਕਰੰਟ ਵੀ ਮੇਰਾ ਖਿਆਲ ਹੈ ਬਹੁਤ ਜ਼ਿਆਦਾ ਹੈ। ਤੇ ਉਹ ਜਦੋਂ ਉਹਨਾਂ ਤਾਰਾਂ ਦੇ ਨਾਲ ਲੱਗੇ ਨਿਸ਼ਾਨ ਸਾਹਿਬ ਤੇ ਇੱਕ ਬੰਦੇ ਦੀ ਡੈਥ ਹੋ ਗਈ।
ਸਰਕਾਰ
ਹਾਂ, ਕਹਿ ਰਹੇ ਨੇ ਸਾਰੇ ਏਰੀਏ ਦੇ ਲੋਕ, ਸਾਰੇ ਏਰੀਏ ਦੇ ਲੋਕ ਖੜੇ ਨੇ, ਉਹ ਕਹਿ ਰਹੇ ਸੀ ਅਸੀਂ ਬਾਰ-ਬਾਰ ਲਿਖ ਕੇ ਦੋ ਚਾਰ ਵਾਰ ਦਿੱਤਾ ਹੋਇਆ, ਪਰ ਤੁਹਾਡੇ ਸਾਹਮਣੇ ਕੰਮ ਕੋਈ ਹੁੰਦਾ ਨਹੀਂ। ਸਰਕਾਰਾਂ ਹੀ ਇਹੋ ਜਿਹੀਆਂ ਇੰਨੀਆਂ ਬੋਲੀਆਂ ਸਰਕਾਰਾਂ ਨੇ, ਜਿੰਨੀ ਦੇਰ ਕੋਈ ਵਾਕਿਆ ਨਹੀਂ ਹੋ ਜਾਂਦਾ ਉਨੀ ਦੇਰ ਤੱਕ ਸੁਣਵਾਈ ਨਹੀਂ।
ਬੜੀ ਦੇਰ ਦਾ ਲਿਖ ਕੇ ਦਿੱਤਾ ਜੀ ਮਹਿਕਮੇ ਨੂੰ, ਅੱਜ ਕਰਦੇ ਆ, ਕੱਲ ਕਰਦੇ ਆ, ਇਸ ਤਰ੍ਹਾਂ ਕਰਦੇ ਕਰਦੇ ਅੱਜ ਬਹੁਤ ਦੇਰ ਹੋ ਗਈ। ਇਹ ਕਰਦੇ ਕਰਦੇ ਰਹਿ ਗਏ। ਅਸੀਂ ਕਾਫੀ ਵਾਰ ਲਿਖ ਕੇ ਵੀ ਦਿੱਤਾ, ਈਵਨ ਕਿ ਉਹ ਕਹਿੰਦੇ ਸੀ ਸਾਡਾ ਪਾਸ ਵੀ ਹੋ ਗਿਆ, ਵੀ ਤੁਹਾਡਾ ਇੰਨੇ ਪਾਸ ਹੋ ਗਏ ਨੇ, ਲੇਕਿਨ ਉਹ ਡਿਲੇ ਹੋਈ ਜਾ ਰਿਹਾ ਸੀ। ਕਿਤੇ ਕਦੀ ਕਹਿੰਦੇ ਪਾਣੀ ਆ ਗਿਆ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਹਲਕਾ ਸੈਂਟਰਲ ਸਿੰਗਾਰ ਸਿਨੇਮਾ ਰੋਡ ਦੇ ਉੱਤੇ ਧਰਮਪੁਰਾ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਿਹਦੇ ਵਿੱਚ ਮੰਦਭਾਗੀ ਘਟਨਾ ਜਿਹੜੀ ਅੱਜ ਵਾਪਰਦੀ ਆ। ਤੁਹਾਨੂੰ ਦੱਸ ਦਈਏ ਕਿ ਚੋਲਾ ਸਾਹਿਬ ਉਤਾਰਨ ਵੇਲੇ ਇਹ ਘਟਨਾ ਵਾਪਰਦੀ ਆ, ਜਦੋਂ ਗੁਰਦੁਆਰਾ ਸਾਹਿਬ ਦੇ ਚਾਰ ਜਿਹੜੇ ਸੇਵਾਦਾਰ ਨੇ ਉਹ ਮਿਲ ਕੇ ਚੋਲਾ ਸਾਹਿਬ ਉਤਾਰ ਰਹੇ ਸੀ ਤਾਂ ਅਚਾਨਕ ਹਾਈ ਟੈਂਸ਼ਨ ਤਾਰਾਂ ਦੀ ਚਪੇਟ ਦੇ ਵਿੱਚ ਉਹ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਇੱਕ ਵਿਅਕਤੀ ਜਿਨ੍ਹਾਂ ਦਾ ਨਾਂ ਕਾਲੂ ਫਿਲਹਾਲ ਦੱਸਿਆ ਜਾ ਰਿਹਾ, ਉਹਨਾਂ ਦੀ ਮੌਤ ਹੋ ਚੁੱਕੀ ਆ ਤੇ ਤਿੰਨ ਜਿਹੜੇ ਲੋਕ ਨੇ ਉਹ ਜ਼ਖਮੀ ਨੇ। ਲੁਧਿਆਣਾ ਸੀਐਮਸੀ ਹਸਪੀਟਲ ਦੇ ਵਿੱਚ ਮੈਂ ਮੌਜੂਦ ਹਾਂ, ਜਿੱਥੇ ਲਗਾਤਾਰ ਪਰਿਵਾਰਕ ਮੈਂਬਰ ਪਹੁੰਚ ਰਹੇ ਨੇ। ਗਮ ਦਾ ਮਾਹੌਲ ਇੱਥੇ ਬਣਿਆ ਹੋਇਆ ਹੈਗਾ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਬੀਜੇਪੀ ਦੇ ਸੀਨੀਅਰ ਲੀਡਰ ਗੁਰਦੇਵ ਸ਼ਰਮਾ ਦੇਵੀ ਪਹੁੰਚੇ ਨੇ, ਗੁਰਦੁਆਰਾ ਦੀ ਜਿਹੜੀ ਉਹ ਟੀਮ ਆ ਉਹ ਪਹੁੰਚੀ ਹੋਈ ਆ, ਲੇਕਿਨ ਕਿਤੇ ਨਾ ਕਿਤੇ ਵੱਡੀ ਅਣਗਹਿਲੀ ਇੱਥੇ ਹੁੰਦੀ ਹੋਈ ਨਜ਼ਰ ਆ ਰਹੀ ਆ। ਅਸੀਂ ਜਦੋਂ ਸੇਵਾਦਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਕਈ ਵਾਰੀ ਉਹ ਲਿਖ ਕੇ ਦੇ ਚੁੱਕੇ ਨੇ ਕਿ ਗੁਰਦੁਆਰਾ ਸਾਹਿਬ ਦੇ ਇੱਕਦਮ ਸਾਹਮਣੇ ਹਾਈ ਟੈਂਸ਼ਨ ਤਾਰਾਂ ਨੇ, ਉਹਨਾਂ ਨੂੰ ਬਦਲਣਾ ਚਾਹੀਦਾ, ਕਿਉਂਕਿ ਹਰ ਵੇਲੇ ਖਤਰਾ ਜਿਹੜਾ ਬਣਿਆ ਰਹਿੰਦਾ। ਤਾਂ ਕਿਤੇ ਨਾ ਕਿਤੇ ਅੱਜ ਜਿਹੜੀ ਆ ਉਹ ਅਣਹੋਣੀ ਹੋ ਗਈ, ਜਦੋਂ ਇਹ ਸਾਰੇ ਚਾਰ ਵਿਅਕਤੀ ਮਿਲ ਕੇ ਚੋਲਾ ਸਾਹਿਬ ਜਿਹੜਾ ਉਤਾਰ ਰਹੇ ਸੀਗੇ ਤਾਂ ਅਚਾਨਕ ਬੈਲੈਂਸ ਇਹਨਾਂ ਦਾ ਵਿਗੜਦਾ ਤੇ ਲੋਹੇ ਦੀ ਪਾਈਪ ਜਿਹੜੀ ਆ ਇਹਨਾਂ ਦੇ ਹੱਥੋਂ ਹਾਈ ਟੈਂਸ਼ਨ ਤਾਰਾਂ ਨੂੰ ਟੱਚ ਕਰ ਜਾਂਦੀ ਆ ਤੇ ਜਿਸ ਤੋਂ ਬਾਅਦ ਕਰੰਟ ਦੌੜਦਾ ਤੇ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਜਾਂਦੀ। ਹਲੇ ਜਿਹੜੇ ਚਾਰੇ ਉਹ ਸੀਐਮਸੀ ਹਸਪੀਟਲ ਦੇ ਵਿੱਚ ਦਾਖਲ ਨੇ, ਜਿੱਥੇ ਇੱਕ ਨੂੰ ਜਿਹੜਾ ਮ੍ਰਿਤਕ ਡਿਕਲੇਅਰ ਕੀਤਾ ਗਿਆ ਤੇ ਤਿੰਨ ਦੀ ਜਿਹੜੀ ਆ ਉਹ ਜ਼ਖਮੀ ਹਾਲਤ ਦੇ ਵਿੱਚ ਨੇ। ਹਾਲਾਂਕਿ ਉਹਨਾਂ ਦੀ ਜਿਹੜੀ ਸਥਿਤੀ ਆ ਉਹ ਠੀਕ ਦੱਸੀ ਜਾ ਰਹੀ ਆ, ਖਤਰੇ ਤੋਂ ਬਾਹਰ ਨੇ, ਲੇਕਿਨ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦੀ ਭੈਣਾਂ ਜਿਹੜੀਆਂ ਨੇ ਮੌਕੇ ਤੇ ਪਹੁੰਚੀਆਂ ਹੋਈਆਂ ਨੇ ਅਤੇ ਹੁਣ ਦੁੱਖ ਦਾ ਜਿਹੜਾ ਮਾਹੌਲ ਆ ਇਸ ਵੇਲੇ। ਦੇਵੀ ਜੀ, ਤੁਸੀਂ ਪਹੁੰਚੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ, ਧਰਮਪੁਰਾ ਦੇ ਵਿੱਚ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ ਬਈ ਚੋਲਾ ਸਾਹਿਬ ਚੇਂਜ ਕਰਦੇ ਹੋਏ ਚਾਰ ਬੰਦੇ ਝੁਲਸ ਗਏ ਨੇ।
ਦੇਖੋ, ਬਿਲਕੁਲ ਸ਼ਿੰਗਾਰ ਸਿਨੇਮਾ ਰੋਡ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਮਹੀਨੇ ਸੰਗਰਾਂਦ ਵਾਲੇ ਦਿਨ ਸੇਵਾ ਕਰਦੇ ਨੇ। ਔਰ ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਹੇ ਸੀ ਤੇ ਉਸ ਟਾਈਮ ਉਹ ਇੱਕ ਸਾਈਡ ਤੇ ਜਿਹੜਾ ਹੈਗਾ ਝੁਕ ਗਏ ਤੇ ਉਹ ਅੱਗੇ ਤਾਰਾਂ ਜਾਂਦੀਆਂ ਨੇ। ਦੇਖੋ, ਵੈਸੇ ਬੜੇ ਸ਼ਰਮ ਨਾਲ ਕਹਿਣਾ ਪੈ ਰਿਹਾ ਹੈ, ਦੱਸ ਰਹੇ ਨੇ ਸਾਰੇ ਉਸ ਏਰੀਏ ਦੇ ਲੋਕ ਖੜੇ ਨੇ, ਉਹ ਕਹਿੰਦੇ 4-5 ਮਹੀਨੇ ਤੋਂ ਅਸੀਂ ਪਹਿਲੋਂ ਕਹਿ ਰਹੇ ਹਾਂ ਵੀ ਜਿਹੜੇ ਤਾਰਾਂ ਨੇ ਇਹ ਹਟਵਾ ਦੇਣੀਆਂ ਚਾਹੀਦੀਆਂ ਨੇ, ਪਰ ਸਰਕਾਰ ਦਾ ਧਿਆਨ ਹੀ ਨਹੀਂ। ਔਰ ਅੱਜ ਨਾ ਧਿਆਨ ਕਰਕੇ ਅੱਜ ਦੇਖੋ ਕਿੱਡਾ ਵਾਕਿਆ ਹੋ ਗਿਆ ਕਿ ਜਿਹੜੇ ਚਾਰ ਲੋਕ ਸੇਵਾ ਕਰ ਰਹੇ ਸੀ ਉਹਨਾਂ ਨੂੰ ਕਰੰਟ ਪਿਆ, ਇੱਕ ਸੇਵਾ ਕਰ ਰਹੇ ਸੀ ਉਹਨਾਂ ਦੀ ਡੈਥ ਹੋ ਗਈ ਹੈ ਔਰ ਤਿੰਨ ਮੈਂ ਉਹਨਾਂ ਦਾ ਪਤਾ ਲੈ ਕੇ ਆਇਆ, ਬਿਲਕੁਲ ਠੀਕ ਹੈਗੇ ਨੇ, ਪਰਮਾਤਮਾ ਨੇ ਚਲੋ ਉਹਨਾਂ ਨੂੰ ਬਚਾ ਲਿਆ। ਪਰ ਜਿਸ ਤਰੀਕੇ ਦੇ ਨਾਲ ਇੱਕ ਨਿਸ਼ਾਨ ਸਾਹਿਬ ਦੇ ਨਾਲ ਤਾਰਾਂ ਨੇ, ਗੁਰਦੁਆਰਾ ਸਾਹਿਬ ਦੇ ਅੱਗੇ ਤਾਰਾਂ ਨੇ, ਸਾਨੂੰ ਹਾਈ ਟੈਂਸ਼ਨ ਤਾਰਾਂ ਨੇ, ਔਰ ਇੰਨੀ ਹਾਈ ਟੈਂਸ਼ਨ ਤਾਰਾਂ ਦੇ ਵਿੱਚ ਤੁਹਾਨੂੰ ਪਤਾ ਕਰੰਟ ਵੀ ਮੇਰਾ ਖਿਆਲ ਹੈ ਬਹੁਤ ਜ਼ਿਆਦਾ ਹੈ।
ਹਾਈ ਟੈਂਸ਼ਨ ਤਾਰਾਂ
ਤੇ ਉਹ ਜਦੋਂ ਤਾਰਾਂ ਦੇ ਨਾਲ ਲੱਗੇ ਨਿਸ਼ਾਨ ਸਾਹਿਬ ਤੇ ਇੱਕ ਬੰਦੇ ਦੀ ਡੈਥ ਹੋ ਗਈ ਔਰ ਤਿੰਨ ਜਿਹੜੇ ਹੋਰ ਸੇਵਾ ਕਰ ਰਹੇ ਸੀ ਉਹ ਠੀਕ ਨੇ। ਪਰਮਾਤਮਾ ਦੀ ਮਿਹਰਬਾਨੀ ਹੋਈ, ਗੁਰੂ ਮਹਾਰਾਜ ਦੀ ਮਿਹਰਬਾਨੀ ਹੋਈ, ਉਹਨਾਂ ਦਾ ਬਚਾਅ ਹੋ ਗਿਆ। ਪਰ ਇੱਕ ਜਿਹੜੇ ਸੇਵਾ ਕਰ ਰਹੇ ਸੀ ਉਹਨਾਂ ਦੀ ਜਾਨ ਚਲੀ ਗਈ ਹੈ। ਸਾਨੂੰ ਦੁੱਖ ਹੈ ਸਾਰਿਆਂ ਨੂੰ ਇਸ ਚੀਜ਼ ਦਾ ਵੀ ਜਿਨ੍ਹਾਂ ਦੀ ਜਾਨ ਗਈ ਹੈ, ਪਰਮਾਤਮਾ ਉਹਨਾਂ ਨੂੰ ਉਹ ਆਪਣੇ ਚਰਨਾਂ 'ਚ ਸਥਾਨ ਦੇਵੇ।
ਸੇਵਾਦਾਰਾਂ ਦਾ ਕਹਿਣਾ ਕਿ ਬਾਰ-ਬਾਰ ਉਹਨਾਂ ਨੇ ਲਿਖ ਕੇ ਵੀ ਦਿੱਤਾ ਤੇ ਹਰ ਵਾਰ ਜਿਹੜਾ ਸਰਕਾਰ ਨੂੰ ਧਿਆਨ ਦੇ ਵਿੱਚ ਵੀ ਲਿਆਇਆ, ਲੇਕਿਨ ਕੰਮ ਹਲੇ ਤੱਕ ਨਹੀਂ ਹੋਇਆ।
ਹਾਂ, ਕਹਿ ਰਹੇ ਨੇ ਸਾਰੇ ਏਰੀਏ ਦੇ ਲੋਕ, ਸਾਰੇ ਏਰੀਏ ਦੇ ਲੋਕ ਖੜੇ ਨੇ, ਉਹ ਕਹਿ ਰਹੇ ਸੀ ਅਸੀਂ ਬਾਰ-ਬਾਰ ਲਿਖ ਕੇ ਦੋ ਚਾਰ ਵਾਰ ਦਿੱਤਾ ਹੋਇਆ, ਪਰ ਤੁਹਾਡੇ ਸਾਹਮਣੇ ਕੰਮ ਕੋਈ ਹੁੰਦਾ ਨਹੀਂ। ਸਰਕਾਰਾਂ ਹੀ ਇਹੋ ਜਿਹੀਆਂ ਇੰਨੀਆਂ ਬੋਲੀਆਂ ਸਰਕਾਰਾਂ ਨੇ, ਜਿੰਨੀ ਦੇਰ ਕੋਈ ਵਾਕਿਆ ਨਹੀਂ ਹੋ ਜਾਂਦਾ ਉਨੀ ਦੇਰ ਤੱਕ ਸੁਣਵਾਈ ਨਹੀਂ।
ਲੱਗਦਾ ਵੀ
ਚਲੋ ਹੁਣ ਵੀ ਮੈਂ ਤੇ ਅਫਸਰਾਂ ਅੱਗੇ ਪ੍ਰਾਰਥਨਾ ਕਰਾਂਗਾ ਵੀ ਜਲਦੀ ਤੋਂ ਜਲਦ ਜਿਹੜਾ ਗੁਰਦੁਆਰਾ ਸਾਹਿਬ ਦੇ ਬਾਹਰ ਤਾਰਾਂ ਹੈਗੀਆਂ ਨੇ ਉਹਨਾਂ ਨੂੰ ਹਟਾਇਆ ਜਾਵੇ। ਵੀ ਜੇ ਅੱਜ ਪਰਮਾਤਮਾ ਨੇ ਚਲੋ ਇੱਕ ਜਾਨ ਗਈ, ਬਹੁਤ ਮਾੜੀ ਗੱਲ ਹੋਈ ਹੈ, ਕੱਲ੍ਹ ਨੂੰ ਕੋਈ ਹੋਰ ਵੱਡਾ ਨੁਕਸਾਨ ਨਾ ਹੋ ਸਕੇ, ਕਿਉਂਕਿ ਉਹ ਉਸ ਗੁਰਦੁਆਰਾ ਸਾਹਿਬ ਦੀ ਬਹੁਤ ਮਾਨਤਾ ਹੈ।
ਜੀ।
ਸਾਰੇ ਏਰੀਏ ਦੇ ਲੋਕ ਸਾਰੇ ਉੱਥੇ ਮੱਥਾ ਟੇਕਣ ਜਾਂਦੇ ਨੇ ਔਰ ਤਾਰਾਂ ਜਿਹੜੀਆਂ ਬਾਹਰ ਜਾਂਦੀਆਂ ਨੇ, ਔਰ ਇਸ ਚੀਜ਼ ਦਾ ਧਿਆਨ ਰੱਖਦੇ ਹੋਏ ਜਿਹੜਾ ਵੀ ਉਹ ਇਹ ਤਾਰਾਂ ਨੂੰ ਜਲਦੀ ਤੋਂ ਜਲਦੀ ਬਦਲਣਾ ਚਾਹੀਦਾ।
ਜੀ। ਵੀ ਲੱਗਦਾ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕਿਉਂਕਿ ਅਣਗਹਿਲੀ ਆ ਤਾਂ ਇੱਕ ਵਿਅਕਤੀ ਜਿਹਨਾਂ ਦੀ ਡੈਥ ਹੋਈ ਆ ਵੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਚਲੋ ਗੱਲ ਹੈ ਜੀ, ਆਹ ਮੌਕਾ ਨਹੀਂ, ਆਹ ਮੌਕਾ ਨਹੀਂ, ਰਾਜਨੀਤੀ ਕਰਨ ਦਾ ਮੌਕਾ ਨਹੀਂ ਹੈਗਾ, ਪਰ ਇੱਕ ਬੜੇ ਸ਼ਰਮ ਨਾਲ ਕਹਿਣਾ ਪੈ ਰਿਹਾ ਵੀ ਇੰਨੇ ਇਤਿਹਾਸਕ ਸਾਡੇ ਗੁਰਦੁਆਰਾ ਸਾਹਿਬ ਨੇ ਔਰ ਉਹਦੇ ਜਿਹੜੇ ਉਥੋਂ ਏਰੀਏ ਦੇ ਜਿਹੜੇ ਸਾਰੇ ਸੇਵਾਦਾਰ ਨੇ ਜਾਂ ਲੋਕ ਸਾਰਾ ਏਰੀਆ ਨੇ ਲਿਖ ਕੇ ਦਿੱਤਾ ਹੈ ਵੀ ਇਹ ਤਾਰਾਂ ਹਟਾਈਆਂ ਜਾਣ, ਤਾਰਾਂ ਹਟਾਈਆਂ ਨਹੀਂ ਗਈਆਂ।
ਜੀ। ਜੀ।
ਅੱਜ ਜਿਹੜਾ ਕਰੰਟ ਲੱਗਣ ਨਾਲ ਤਿੰਨ ਜਣੇ ਆਪਣੇ ਉਹ ਤੇ ਠੀਕ ਨੇ, ਸਾਡੇ ਮੈਂਬਰ ਜਿਹੜੇ ਉਹ ਮੀਤ ਪ੍ਰਧਾਨ ਵੀ ਸੀਗੇ ਸਾਡੇ, ਪਲੱਸ ਆਪਣੇ ਸੈਕਟਰੀ ਸਾਹਿਬ ਸੀਗੇ, ਉਹ ਠੀਕ ਨੇ, ਲੇਕਿਨ ਇੱਕ ਬੰਦਾ ਜਿਹੜਾ ਸਾਡਾ ਸੇਵਾਦਾਰ ਸੀ ਉਹ ਚੜ੍ਹਾਈ ਚੜ੍ਹ ਗਿਆ। ਬੜੀ ਦੁੱਖ ਵਾਲੀ ਗੱਲ ਹੈ ਜੀ।
ਕੀ ਨਾਮ ਉਹਨਾਂ ਦਾ ਜਿਹਨੇ ਡੈਥ ਹੋਈ?
ਉਹ ਕਾਲੂ ਕਾਲੂ ਕਹਿੰਦੇ ਜੀ ਉਹਨਾਂ ਸੇਵਾਦਾਰ ਹੈ, ਉੱਥੇ ਸਾਡੇ ਮੁਹੱਲੇ 'ਚ ਹੀ ਹੁੰਦਾ, ਜਿਹਨਾਂ ਡੈਥ ਹੋਈ ਜਿਹਨਾਂ ਦੀ।
ਜੀ। ਕੀ ਲੱਗਦਾ ਬਈ ਹਾਈ ਟੈਂਸ਼ਨ ਤਾਰਾਂ ਜਿਹੜੇ ਗੁਰਦੁਆਰਾ ਸਾਹਿਬ ਤੋਂ ਬਾਹਰ ਜਾ ਰਹੀਆਂ ਸੀਗੀਆਂ, ਤੁਸੀਂ ਕਿਤੋਂ ਲਿਖ ਕੇ ਵਗੈਰਾ ਕੇ ਦਿੱਤਾ ਸੀ, ਕੀ ਉਹਨਾਂ ਦਾ ਵੈਰੀਫਿਕੇਸ਼ਨ?
ਉਹ ਬੜੀ ਦੇਰ ਦਾ ਲਿਖ ਕੇ ਦਿੱਤਾ ਜੀ ਮਹਿਕਮੇ ਨੂੰ, ਅੱਜ ਕਰਦੇ ਆ ਕੱਲ੍ਹ ਕਰਦੇ ਆ, ਇਸ ਤਰ੍ਹਾਂ ਕਰਦੇ ਕਰਦੇ ਅੱਜ ਬਹੁਤ ਦੇਰ ਹੋ ਗਈ, ਇਹ ਕਰਦੇ ਕਰਦੇ ਰਹਿ ਗਏ। ਅਸੀਂ ਕਾਫੀ ਵਾਰ ਲਿਖ ਕੇ ਵੀ ਦਿੱਤਾ, ਈਵਨ ਕਿ ਉਹ ਕਹਿੰਦੇ ਸੀ ਸਾਡਾ ਪਾਸ ਵੀ ਹੋ ਗਿਆ ਵੀ ਤੁਹਾਡਾ ਇੰਨੇ ਪਾਸ ਹੋ ਗਏ ਨੇ, ਲੇਕਿਨ ਉਹ ਡਿਲੇ ਹੋਈ ਜਾ ਰਿਹਾ ਸੀ, ਕਿਤੇ ਕਦੀ ਕਹਿੰਦੇ ਪਾਣੀ ਆ ਗਿਆ ਤਾਂ ਕਰਕੇ ਥੋੜ੍ਹਾ ਡਿਲੇ ਹੋ ਗਿਆ, ਇਸ ਕਰਕੇ।
ਅਣਗਹਿਲੀ ਮੰਨਦੇ ਹੋ ਪ੍ਰਸ਼ਾਸਨ ਦੀ ਵੀ ਜੇ ਇਹ ਅਣਗਹਿਲੀ ਨਾ ਹੁੰਦੀ ਕਿਤੇ ਨਾ ਕਿਤੇ ਜਾਨ ਇੱਕ ਬਚ ਜਾਣੀ ਸੀ?
ਅਣਗਹਿਲੀ। ਬਹੁਤ ਅਣਗਹਿਲੀ ਬਚ ਸਕਦੀ ਬਚ ਸਕਦੀ ਸੀ ਜੀ, ਬਚ ਸਕਦੀ ਸੀ, ਜਾਨ ਬਚ ਸਕਦੀ।
ਮੁਆਵਜ਼ੇ ਦੀ ਮੰਗ ਕਰਦੇ ਹੋ?
ਮੁਆਵਜ਼ੇ ਦੀ ਮੰਗ ਬੰਦਾ ਮੁਆਵਜ਼ਾ ਨੂੰ ਕੀਤਾ ਸੀ।
ਕਿੰਨੀ ਕੁ ਏਜ ਸੀਗੀ, ਕੋਈ ਬਾਲ ਬੱਚੇ ਵਗੈਰਾ ਉਹਨਾਂ ਦੇ ਹੈਗੇ?
ਰਫਲੀ ਉਹਨੇ 50 ਕੁ ਸਾਲ ਏਜ ਹੋਣੀ ਹੈ ਜਿੰਦੀ ਡੈਥ ਹੋਈ ਹੈ ਜੀ ਕੱਲ੍ਹ ਉਹਦੀ। 50 ਕੁ ਸਾਲ ਏਜ ਹੋਣੀ ਹੈ। ਉਹਦੇ ਬੱਚੇ ਵਗੈਰਾ ਤਾਂ ਨਹੀਂ ਸੀਗੇ, ਪਰ 50 ਕੁ ਸਾਲ ਏਜ ਦਾ ਕੀ ਜਿੰਦੀ ਡੈਥ ਹੋਈ ਹੈ। ਨਹੀਂ, ਗੁਰਦੁਆਰਾ ਸਾਹਿਬ ਨਹੀਂ ਜੀ, ਇਹ ਟਿੱਬਾ ਰੋਡ ਸਾਈਡ ਰਹਿੰਦੇ ਕਿਤੇ ਤੇ, ਲੇਕਿਨ ਹਾਂ, ਰੈਗੂਲਰ ਸਾਡੇ ਗੁਰਦੁਆਰੇ ਸੇਵਾ ਕਰਨ ਆਉਂਦੇ ਹੁੰਦੇ ਸੀਗੇ।
ਰੈਗੂਲਰ ਸੇਵਾ ਕਰਦੇ?
ਸੇਵਾ ਸਾਹਮਣੇ ਮੰਦਿਰ 'ਚ ਵੀ ਕਰਦੇ, ਇੱਧਰ ਵੀ ਕਰਦੇ, ਸੇਵਾ ਬਹੁਤ ਕਰਦੇ ਸੀਗੇ।
ਮੇਰਾ ਪਿੰਕੀ।
ਕੀ ਹੋਇਆ?
ਮੇਰੇ ਭਰਾ ਨੂੰ ਕਰੰਟ ਲੱਗ ਗਿਆ ਗੁਰਦੁਆਰੇ 'ਚ।
ਕੀ ਨਾਂ ਸੀ ਤੁਹਾਡੇ ਭਰਾ ਦਾ?
ਮੇਰੇ ਭਰਾ ਦਾ ਕਾਲੂ, ਕਾਲੂ। ਮੇਰਾ ਭਰਾ ਮਾਰਤਾ ਰੱਬਾ, ਮੇਰਾ ਭਰਾ ਮਾਰਤਾ ਉਹਨਾਂ ਨੇ, ਮੇਰਾ ਭਰਾ ਮਾਰਤਾ।
ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਹੁਣੇ ਪਤਾ ਲੱਗਾ, ਹੁਣੇ ਪਤਾ ਲੱਗਾ ਸਾਇਆ ਮੇਰਾ ਭਰਾ ਮਾਰਤਾ। ਕੋਈ ਮੇਰਾ ਭਰਾ ਇਕੱਲਾ ਰਹਿੰਦਾ ਸੀਗਾ ਵਿਚਾਰਾ ਗਰੀਬ। ਆਏ ਰਾਤੀ ਮਿਲਿਆ, ਮੇਰੇ ਮੁੰਡੇ ਨੇ ਮਾਰਤਾ। ਕਿੱਦਾਂ ਮਾਰਤਾ ਇਹਨਾਂ ਨੇ ਗੁਰਦੁਆਰੇ ਮੇਰੇ ਭਰਾ ਨੂੰ? ਆਏ ਮਾਰਤਾ ਮੇਰਾ ਭਰਾ।
ਰੱਬ ਕੋਲੋਂ ਡਰੋ।
ਕੋਈ ਸੀਗਾ ਉਹਨਾਂ ਦਾ ਵਿਆਹ?
ਸਾਰੇ ਅਸੀਂ ਉਹਨਾਂ ਦੇ ਹੀ ਆ। ਮੇਰਾ ਭਰਾ ਜਾਨ ਹੈ, ਮੇਰਾ ਛੋਟਾ ਮੇਰਾ ਪੁੱਤਰ ਹੈ, ਮੇਰਾ ਪੁੱਤਰ ਹੈਗਾ।
ਭਰਾ ਨੂੰ ਮਾਰਤਾ ਇਹਨਾਂ ਨੇ। ਆਏ ਮੇਰਾ ਛੋਟਾ ਭਰਾ ਮੇਰੇ ਤੋਂ 6 ਸਾਲ।
ਇਹਨਾਂ ਨੇ ਕੁਛ ਨਹੀਂ ਸੋਚਿਆ ਸਾਡਾ।
ਕੀ ਨਾਮ ਕੀ ਸੀਗਾ?
ਕਾਲੂ,
ਕਾਕਾ ਸ਼ੌਕ ਕੁਮਾਰ ਕਾਲੂ ਹੈ, ਕਾਲੂ ਹੈ, ਸ਼ੌਕ ਕੁਮਾਰ ਨਾ ਆਉਂਦਾ।
ਸ਼ੋਕ ਕੁਮਾਰ ਕਾਲੂ। ਆਏ ਮਾਰਤਾ ਮਾਮੇ ਨੂੰ।
ਕਿੰਨੀ ਉਮਰ ਹੈ ਜੀ? ਕਿੰਨੀ ਉਮਰ ਹੈ?
ਪਿੰਕੀ ਉਮਰ ਹੈਗੀ 55 ਸਾਲ ਦੀ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਪਿੰਕੀ।
ਇਹ ਭੈਣਾਂ ਨੇ ਹੁੰਦੀ।
ਸਗੀ ਭੈਣ ਹੋ ਤੁਸੀਂ?
ਆ ਮੈਂ ਸਕੀ ਭੈਣ ਵੱਡੀ, ਇਹ ਭਰਜਾਈ ਮੇਰੀ ਵੱਡੀ।
ਹਾਂਜੀ, ਮੈਂ ਵੱਡੀ ਮਾਂ ਉਹਦੀ ਭਰਜਾਈ ਆ ਵੱਡੀ, ਮੈਂ ਵੱਡੀ ਭਰਜਾਈ ਆ ਮਾਂ ਦੀ, ਮੈਂ ਉਹਦੀ ਮਾਂ ਵਾਂ।
ਆਏ ਮੇਰਾ ਭਰਾ ਮਾਰਤਾ, ਮੇਰਾ ਭਰਾ ਮਾਰਤਾ।
ਵਿਆਹੇ ਹੋਏ ਸੀਗੇ?
ਨਹੀਂ, ਕੁਆਰਾ ਵਿਚਾਰਾ, ਵਿਆਹ ਨਹੀਂ ਕਰਾਂਦਾ ਸੀ।
55 ਸਾਲ ਦੀ। ਆਏ ਮੈਂ ਤਾਂ 6 ਸਾਲ ਛੋਟਾ ਜਿਹਾ, 55 ਸਾਲ ਦਾ ਸੀਗਾ।
ਕਿੰਨੀ ਉਮਰ ਸੀਗੀ ਉਹਨਾਂ ਦੀ? ਕਿੰਨੀ?
53 55 ਸਾਲ ਦਾ ਸੀ ਮੇਰਾ ਭਰਾ। ਮਰ ਗਿਆ ਵਾ, ਮਰ ਗਿਆ ਕਾਲੂ ਮੇਰਾ ਭਰਾ, ਮਰ ਗਿਆ, ਮਰ ਗਿਆ,
ਹੰਕਾਰ ਨਹੀਂ ਕਰਨਾ ਚਾਹੀਦਾ, ਕਿਸੇ ਨੂੰ ਨਹੀਂ ਕਰਨਾ ਚਾਹੀਦਾ।
ਮਰ ਗਿਆ।